ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਫੇਸਬੁੱਕ ਦੇ ਦੋਸਤਾਂ ਨੂੰ। ਅੱਜ ਆਪਾਂ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਮੇਰੇ ਚੈਨਲ ਤੇ ਸਿਰਫ ਉਹੀ ਵੀਡੀਓ ਪੈਂਦੀਆਂ ਜਿਹੜੀਆਂ ਪੰਜਾਬੀ ਦੇ ਵਿੱਚ ਅੱਜ ਤੱਕ ਕਿਸੇ ਨੇ ਨਹੀਂ ਬਣਾਈਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਬੰਗਲਾਦੇਸ਼ ਦੇ ਵਿੱਚ ਦੰਗੇ ਕਿਉਂ ਹੋ ਰਹੇ ਹੈ, ਬੰਗਲਾਦੇਸ਼ ਅੱਜ ਕਿਉਂ ਜਲ ਰਿਹਾ ਹੈ, ਉਹਨਾਂ ਦੇ ਪਿੱਛੇ ਕੀ ਕਾਰਨ ਹੈ। ਵੀਡੀਓ ਦੇ ਵਿੱਚ ਸਾਰੇ ਤੱਤ ਪੇਸ਼ ਕੀਤੇ ਗਏ ਆ, ਸੋ ਬੇਨਤੀ ਹੈ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜਾਵੇ। ਬਹੁਤ ਹੀ ਇਨਫੋਰਮੇਸ਼ਨ ਵੀਡੀਓ ਹੈ, ਪੰਜਾਬੀ ਦੇ ਵਿੱਚ ਆਪਾਂ ਪਹਿਲੀ ਵੀਡੀਓ ਲੈ ਕੇ ਆਏ ਹਾਂ ਇਹਨਾਂ ਨਾਜ਼ੁਕ ਹਾਲਾਤਾਂ ਤੇ। ਸੋ ਆਪਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਿਛਲੇ ਮਹੀਨੇ ਬੰਗਲਾਦੇਸ਼ ਵਿੱਚ ਕਾਫੀ ਮਾਤਰਾ 'ਚ ਸਟੂਡੈਂਟ ਸੜਕਾਂ ਤੇ ਨਿਕਲੇ ਪ੍ਰੋਟੈਸਟ ਕਰਨ ਲਈ। ਸ਼ੁਰੂ ਵਿੱਚ ਤਾਂ ਇਹ ਪ੍ਰੋਟੈਸਟ ਪੀਸਫੁਲ ਸੀ, ਪਰ ਹੁਣ ਹਾਲਾਤਾਂ ਨੇ ਬੜਾ ਖੌਫਨਾਕ ਤੇ ਹਿੰਸਕ ਮੋੜ ਲੈ ਲਿਆ ਹੈ। ਬੰਗਲਾਦੇਸ਼ ਵਿੱਚ ਹੁਣ ਇੱਕ ਮਿਲਟਰੀ ਕਰਫਿਊ ਡਿਕਲੇਅਰ ਕਰ ਦਿੱਤਾ ਗਿਆ ਹੈ। ਦੇਸ਼ ਭਰ ਦੇ ਸਕੂਲਾਂ ਤੇ ਕਾਲਜਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਬੰਗਲਾਦੇਸ਼ ਸਰਕਾਰ ਨੇ ਮੋਬਾਈਲ ਇੰਟਰਨੈਟ ਵੀ ਬੰਦ ਕਰ ਦਿੱਤਾ ਹੈ। ਇਹਨਾਂ ਹਿੰਸਕ ਝਪਟਾਂ ਵਿੱਚ ਹੁਣ ਤੱਕ 180 ਲੋਕ ਮਰ ਚੁੱਕੇ ਹਨ ਤੇ ਹਜ਼ਾਰਾਂ ਲੋਕ ਜ਼ਖਮੀ ਹਨ। ਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਹੁਣ ਪ੍ਰੋਟੈਸਟਰ ਡਿਕਟੇਟਰ ਕਹਿ ਕੇ ਬੁਲਾਉਂਦੇ ਹਨ। ਕੀ ਕਾਰਨ ਹੋ ਸਕਦਾ ਇਹਨਾਂ ਦੇ ਪਿੱਛੇ, ਕਿਹੜੇ ਕਾਰਨਾਂ ਕਰਕੇ ਇਹ ਦੰਗੇ ਹੋ ਰਹੇ ਆ, ਉਹ ਕਾਰਨਾਂ ਬਾਰੇ ਆਪਾਂ ਚਰਚਾ ਕਰਦੇ ਹਾਂ। ਇਹਨਾਂ ਧਰਨਿਆਂ ਦੇ ਪਿੱਛੇ ਸਿੱਧਾ ਕਾਰਨ ਹੈ ਰਿਜ਼ਰਵੇਸ਼ਨ। ਦੇਸ਼ ਦਾ ਸਟੂਡੈਂਟ ਪ੍ਰੋਟੈਸਟ ਕਰ ਰਿਹਾ ਹੈ ਦੇਸ਼ ਦੇ ਕੋਟਾ ਸਿਸਟਮ ਦੇ ਖਿਲਾਫ। ਉਹ ਕੋਟਾ ਸਿਸਟਮ ਜਿਸ ਦੇ ਅਨੁਸਾਰ ਬੰਗਲਾਦੇਸ਼ ਦੀ 56% ਨੌਕਰੀਆਂ ਰਿਜ਼ਰਵ ਹਨ ਅਲੱਗ-ਅਲੱਗ ਸਟੱਡੀ ਸੈਕਟਰ ਦੇ ਲਈ। ਸਿਰਫ 44% ਨੌਕਰੀਆਂ ਹਨ ਜਿਸ ਵਿੱਚ ਮੈਰਿਟ ਦੇ ਆਧਾਰ ਤੇ ਨੌਕਰੀ ਮਿਲ ਸਕਦੀ ਹੈ। ਇਹ ਸਿਸਟਮ ਇੰਡੀਆ ਤੋਂ ਕਾਫੀ ਅਲੱਗ ਹੈ, ਕਿਉਂਕਿ ਇੱਥੇ ਮੈਜੋਰਟੀ ਰਿਜ਼ਰਵੇਸ਼ਨ ਕਾਸਟ ਦੇ ਬੇਸਿਸ ਤੇ ਨਹੀਂ, ਬਲਕਿ ਫਰੀਡਮ ਫਾਈਟਰ ਦੇ ਬੇਸਿਸ ਤੇ ਹੋ ਰਹੀ ਹੈ। ਬੰਗਲਾਦੇਸ਼ ਵਿੱਚ ਹੋ ਰਹੇ ਦੰਗਿਆਂ ਨੂੰ ਹੋਰ ਬਰੀਕੀ ਦੇ ਵਿੱਚ ਜਾਣਨ ਲਈ ਆਪਾਂ ਨੂੰ ਜਾਣਾ ਪਊਗਾ ਹਿਸਟਰੀ ਦੇ ਵਿੱਚ। ਸੋ ਆਪਾਂ ਚੱਲਦੇ ਹਾਂ 1971 ਵਿੱਚ। ਆਜ਼ਾਦੀ ਮਿਲਣ ਤੋਂ ਪਹਿਲਾਂ ਤੁਸੀਂ ਸਾਰੇ ਜਾਣਦੇ ਹੀ ਹੋ ਬੰਗਲਾਦੇਸ਼ ਪਾਕਿਸਤਾਨ ਦਾ ਹਿੱਸਾ ਸੀ। ਇਸ ਨੂੰ ਈਸਟ ਪਾਕਿਸਤਾਨ ਕਿਹਾ ਜਾਂਦਾ ਸੀ। ਅੱਜ ਦੇ ਦਿਨ ਦੇ ਪਾਕਿਸਤਾਨ ਨੂੰ ਵੈਸਟ ਪਾਕਿਸਤਾਨ ਕਿਹਾ ਜਾਂਦਾ ਸੀ। ਉਸ ਸਮੇਂ ਈਸਟ ਪਾਕਿਸਤਾਨ ਦੇ ਖਿਲਾਫ ਵੈਸਟ ਪਾਕਿਸਤਾਨ ਸਮਾਜਿਕ ਭੇਦਭਾਵ ਰੱਖਦਾ ਸੀ। ਬਹੁ ਗਿਣਤੀ ਲੋਕ ਇੱਥੇ ਬੰਗਾਲੀ ਬੋਲਦੇ ਸੀ, ਸਿਰਫ 10% ਲੋਕ ਉਰਦੂ ਬੋਲਦੇ ਸਨ। ਪਰ ਫਿਰ ਵੀ ਵੈਸਟ ਪਾਕਿਸਤਾਨ ਨੇ ਈਸਟ ਪਾਕਿਸਤਾਨ ਦੇ ਲੋਕਾਂ ਤੇ ਜ਼ੋਰ ਪਾਇਆ ਕਿ ਉਹ ਉਰਦੂ ਬੋਲਣ। ਇਸ ਤੋਂ ਇਲਾਵਾ ਮੌਜੂਦਾ ਬੰਗਲਾਦੇਸ਼ ਵਿੱਚ ਇੱਕ ਇਕਨੋਮਿਕਸ ਉਥਲ-ਪੁਥਲ ਵੀ ਹੋਈ। ਨਵੰਬਰ 1970 ਵਿੱਚ ਜਦੋਂ ਬੋਲਾ ਸਾਈਕਲੋਨ ਆਇਆ, ਲਗਭਗ 3 ਲੱਖ ਲੋਕ ਮਾਰੇ ਗਏ। ਪਿਛਲੀ ਸਦੀ ਦੀ ਸਭ ਤੋਂ ਜਾਨਲੇਵਾ ਸੁਨਾਮੀ ਸੀ ਇਹ। ਪਰ ਵੈਸਟ ਪਾਕਿਸਤਾਨ ਨੇ ਈਸਟ ਪਾਕਿਸਤਾਨ ਦੇ ਲੋਕਾਂ ਲਈ ਕੋਈ ਵੀ ਰਿਲੀਫ ਦੇ ਕਦਮ ਨਹੀਂ ਚੁੱਕੇ। ਇੰਨਾ ਹੀ ਨਹੀਂ, ਰਾਜਨੀਤਿਕ ਉਥਲ-ਪੁਥਲ ਵੀ ਹੋਈ। ਸੰਨ 1970 ਦੀ ਇਲੈਕਸ਼ਨ ਵਿੱਚ ਈਸਟ ਪਾਕਿਸਤਾਨ ਕੋਲ 162 ਸੀਟਾਂ ਸੀ, ਵੈਸਟ ਪਾਕਿਸਤਾਨ ਕੋਲ 138 ਸੀਟਾਂ ਸੀ। ਵੈਸਟ ਪਾਕਿਸਤਾਨ ਦੇ ਲੋਕਾਂ ਨੇ ਵੱਖ-ਵੱਖ ਪਾਰਟੀਆਂ ਨੂੰ ਵੋਟ ਪਾਈ, ਪਰ ਈਸਟ ਪਾਕਿਸਤਾਨ ਨੇ ਜ਼ਿਆਦਾ ਵੋਟਾਂ ਪਾਈਆਂ ਅਵਾਮੀ ਲੀਗ ਨੂੰ, ਜਿਸ ਨੂੰ ਲੀਡ ਕੀਤਾ ਜਾ ਰਿਹਾ ਸੀ ਸ਼ੇਖ ਮੁਜੀਬੁਰ ਰਹਿਮਾਨ ਦੁਆਰਾ। ਇਸ ਇਲੈਕਸ਼ਨ ਦਾ ਨਤੀਜਾ ਇਹ ਹੁੰਦਾ ਹੈ ਕਿ ਅਵਾਮੀ ਲੀਗ ਦੋਨਾਂ ਈਸਟ ਤੇ ਵੈਸਟ ਤੇ ਰਾਜ ਕਰਦੀ, ਪਰ ਵੈਸਟ ਪਾਕਿਸਤਾਨ ਦੀ ਜਿਹੜੀ ਮਿਲਟਰੀ ਸੀ ਉਹ ਇਹ ਨਹੀਂ ਚਾਹੁੰਦੀ ਸੀ। ਉਸ ਸਮੇਂ ਦੇ ਕਮਾਂਡਰ and chief Yahya Khan ਨੇ ਇਸ ਇਲੈਕਸ਼ਨ ਰਿਜ਼ਲਟ ਨੂੰ ਮੰਨਣ ਤੋਂ ਹੀ ਮਨ੍ਹਾ ਕਰ ਦਿੱਤਾ। ਵੈਸਟ ਪਾਕਿਸਤਾਨ ਦੀ ਮਿਲਟਰੀ ਨੇ ਮੌਜੂਦਾ ਬੰਗਲਾਦੇਸ਼ ਯਾਨੀ ਕਿ ਈਸਟ ਪਾਕਿਸਤਾਨ ਤੇ ਮਾਰਸ਼ਲ ਲਾ ਲਗਾ ਦਿੱਤਾ। ਇਸ ਦੇ ਜਵਾਬ ਵਿੱਚ ਸ਼ੇਖ ਮੁਜੀਬੁਰ ਰਹਿਮਾਨ ਨੇ ਇੱਕ ਪ੍ਰੋਟੈਸਟ ਸ਼ੁਰੂ ਕਰ ਦਿੱਤਾ। ਵੈਸਟ ਪਾਕਿਸਤਾਨ ਦੀ ਮਿਲਟਰੀ ਨੇ ਈਸਟ ਪਾਕਿਸਤਾਨ ਤੇ ਬਹੁਤ ਅਤਿਆਚਾਰ ਕੀਤਾ, ਭਾਰੀ ਮਾਤਰਾ ਵਿੱਚ ਲੋਕਾਂ ਤੇ ਕੁੱਟਮਾਰ ਕੀਤੀ ਗਈ। ਸ਼ੇਖ ਮੁਜੀਬੁਰ ਰਹਿਮਾਨ ਨੂੰ ਗ੍ਰਿਫਤਾਰ ਕੀਤਾ ਤੇ ਲੱਖਾਂ ਲੋਕਾਂ ਨੂੰ ਮਾਰਿਆ ਗਿਆ। ਇੱਕ ਜੈਨੋਸਾਈਡ ਹੋਇਆ। ਈਸਟ ਪਾਕਿਸਤਾਨ ਦੇ ਲੋਕਾਂ ਤੇ ਕਰੀਬ 1 ਕਰੋੜ ਲੋਕਾਂ ਨੂੰ ਇੰਡੀਆ ਵਿੱਚ ਆ ਕੇ ਸ਼ਰਨ ਲੈਣੀ ਪਈ। ਕਰੀਬ 50% ਜਨਸੰਖਿਆ ਘਰਾਂ ਤੋਂ ਬਰਬਾਦ ਹੋ ਗਈ। ਇਸ ਤੋਂ ਬਾਅਦ 1971 ਦੀ ਬੰਗਲਾਦੇਸ਼ ਲਿਬਰੇਸ਼ਨ ਵਾਰ ਸਾਨੂੰ ਦੇਖਣ ਨੂੰ ਮਿਲੀ। ਇਹ ਉਹੀ ਵਾਰ ਸੀ ਜਿੱਥੇ ਇੰਡੀਆ ਨੇ ਮੁਕਤੀ ਵਾਹਿਨੀ ਸ਼ੁਰੂ ਕੀਤੀ ਅਤੇ ਬੰਗਲਾਦੇਸ਼ ਨੂੰ ਆਜ਼ਾਦੀ ਦਵਾਈ ਇੰਦਰਾ ਗਾਂਧੀ ਦੀ ਦੇਖ ਰੇਖ ਵਿੱਚ। ਈਸਟ ਪਾਕਿਸਤਾਨ ਵਿੱਚ ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਵਾਈ ਅਤੇ ਬੰਗਲਾਦੇਸ਼ ਨੂੰ ਇੱਕ ਆਜ਼ਾਦ ਦੇਸ਼ ਬਣਾਇਆ, ਉਹ ਫਰੀਡਮ ਫਾਈਟਰ ਕਹਾਏ। ਇਹੀ ਫਰੀਡਮ ਫਾਈਟਰ ਅੱਜ ਦੀ ਤਣਾਅ ਭਰੀ ਸਥਿਤੀ ਵਿੱਚ ਮੌਜੂਦ ਹਨ ਕੋਟਾ ਸਿਸਟਮ ਦੀ ਵਜ੍ਹਾ ਕਰਕੇ। ਬੰਗਲਾਦੇਸ਼ ਦੇ ਕੋਟਾ ਸਿਸਟਮ ਵਿੱਚ 30% ਰਿਜ਼ਰਵੇਸ਼ਨ ਕੀਤੀ ਗਈ ਫਰੀਡਮ ਫਾਈਟਰ ਦੇ ਲਈ। ਇਸ ਤੋਂ ਇਲਾਵਾ ਹੋਰ ਰਿਜ਼ਰਵੇਸ਼ਨ ਹਨ, ਜਿਵੇਂ 10% ਔਰਤਾਂ ਦੇ ਲਈ, 10% ਜ਼ਿਲ੍ਹਾ ਕੋਟਾ ਬੈਕਵਰਡ ਡਿਸਟ੍ਰਿਕਟ ਦੇ ਲਈ, 5% ਰਿਜ਼ਰਵੇਸ਼ਨ ਹੈ ਐਥਨਿਕ ਮਾਈਨੋਰਟੀ ਦੇ ਲਈ, 1% ਵਿਕਲਾਂਗ ਹੈਂਡੀਕੈਪਟ ਦੇ ਲਈ। ਇਹ ਸਾਰੇ ਮਿਲਾ ਕੇ ਟੋਟਲ 56% ਰਿਜ਼ਰਵੇਸ਼ਨ ਬਣਦੀ ਹੈ। ਹੁਣ ਪ੍ਰਦਰਸ਼ਨਕਾਰੀ ਚਾਹੁੰਦੇ ਹਨ ਕਿ ਐਥਨਿਕ ਮਾਈਨੋਰਟੀਜ਼ ਅਤੇ ਹੈਂਡੀਕੈਪਟ ਦੀ ਰਿਜ਼ਰਵੇਸ਼ਨ ਨੂੰ ਛੱਡ ਕੇ ਬਾਕੀ ਸਾਰੀ ਰਿਜ਼ਰਵੇਸ਼ਨ ਹਟਾ ਦਿੱਤੀ ਜਾਵੇ। ਇੱਥੇ ਇਹ ਫਰੀਡਮ ਫਾਈਟਰਸ ਵਾਲੀ ਰਿਜ਼ਰਵੇਸ਼ਨ ਦਿਲਚਸਪ ਹੈ, ਕਿਉਂਕਿ ਇਸ ਦੀ ਸ਼ੁਰੂਆਤ ਸੰਨ 1972 ਵਿੱਚ ਹੋਈ ਸੀ। ਆਜ਼ਾਦੀ ਮਿਲਣ ਤੋਂ ਸਿਰਫ ਇੱਕ ਸਾਲ ਬਾਅਦ ਇਹ ਲਾਗੂ ਹੋਈ। ਬਾਅਦ ਵਿੱਚ ਜਾ ਕੇ 1977 ਵਿੱਚ ਇਸ ਕੋਟੇ ਨੂੰ ਐਕਸਟੈਂਡ ਕਰ ਦਿੱਤਾ ਗਿਆ ਕਿ ਫਰੀਡਮ ਫਾਈਟਰ ਦੇ ਬੱਚਿਆਂ ਨੂੰ ਵੀ ਇਹ ਰਿਜ਼ਰਵੇਸ਼ਨ ਦਿੱਤੀ ਜਾਵੇਗੀ। ਉਸ ਤੋਂ ਬਾਅਦ 2010 ਵਿੱਚ ਫਿਰ ਕਿਹਾ ਗਿਆ ਕਿ ਫਰੀਡਮ ਫਾਈਟਰ ਦੇ ਬੱਚਿਆਂ ਦੇ ਬੱਚਿਆਂ ਨੂੰ ਵੀ ਰਿਜ਼ਰਵੇਸ਼ਨ ਦਿੱਤੀ ਜਾਵੇ। ਇੰਡੀਆ ਵਿੱਚ ਜਿਵੇਂ UPSC ਆ, ਉਵੇਂ ਹੀ ਬੰਗਲਾਦੇਸ਼ ਵਿੱਚ ਹੈ BPSC ਦਾ ਪੇਪਰ। ਕਰੀਬ 4 ਲੱਖ ਨੌਜਵਾਨ 3000 ਨੌਕਰੀਆਂ ਲਈ ਕੰਪੀਟੀਟ ਕਰਦੇ ਹਨ। ਬੰਗਲਾਦੇਸ਼ ਵਿੱਚ ਕਾਫੀ ਖਰਾਬ ਹਾਲਾਤ ਅਤੇ ਨੌਕਰੀਆਂ ਦੀ ਸਖਤ ਕਮੀ ਹੈ। ਫਿਰ ਸਰਕਾਰ ਨੇ ਪ੍ਰੈਸ਼ਰ ਵਿੱਚ ਆ ਕੇ 2018 ਵਿੱਚ ਸਰਕੂਲਰ ਇਸ਼ੂ ਕੀਤਾ ਕਿ ਫਸਟ ਕਲਾਸ ਅਤੇ ਸੈਕੰਡ ਕਲਾਸ ਨੌਕਰੀਆਂ ਦੇ ਲਈ ਇਹ ਕੋਟਾ ਸਿਸਟਮ ਹਟਾ ਦਿੱਤਾ ਜਾਵੇਗਾ। ਉਹਨਾਂ ਵਿੱਚ ਇਹ ਕੋਟਾ ਸਿਸਟਮ ਲਾਗੂ ਨਹੀਂ ਹੋਵੇਗਾ, ਸਿਰਫ ਮੈਰਿਟ ਦੇ ਆਧਾਰ ਤੇ ਹੀ ਇਹ ਪੇਪਰ ਲਏ ਜਾਣਗੇ। ਫਿਰ 2021 ਵਿੱਚ ਫਰੀਡਮ ਫਾਈਟਰ ਦੇ ਕੁਝ ਸੱਤ ਬੱਚਿਆਂ ਨੇ ਹਾਈ ਕੋਰਟ ਵਿੱਚ ਜਾ ਕੇ ਪਟੀਸ਼ਨ ਪਾਈ ਇਸ ਕੋਟਾ ਨੂੰ ਹਟਾਉਣ ਦੇ ਖਿਲਾਫ। 5 ਜੂਨ 2024, ਯਾਨੀ ਕਿ ਪਿਛਲੇ ਮਹੀਨੇ, ਹਾਈ ਕੋਰਟ ਦਾ ਫੈਸਲਾ ਆਉਂਦਾ ਹੈ ਕਿ ਜੋ ਪਟੀਸ਼ਨਰ ਕਹਿ ਰਹੇ ਹਨ ਉਹ ਸਹੀ ਹੈ, ਸਰਕਾਰ ਸਰਕੂਲਰ ਨੂੰ ਹਟਾ ਦੇਵੇ ਅਤੇ ਕੋਰਟ ਨੇ ਇਸ ਨੂੰ ਗੈਰ ਕਾਨੂੰਨੀ ਘੋਸ਼ਿਤ ਕਰ ਦਿੱਤਾ, ਕੋਟਾ ਸਿਸਟਮ ਵਾਪਸ ਲਾਗੂ ਕਰ ਦਿੱਤਾ। ਕੋਟਾ ਸਿਸਟਮ ਦੇ ਦੁਬਾਰਾ ਲਾਗੂ ਹੋਣ ਕਰਕੇ ਦੇਸ਼ ਵਿੱਚ ਜਗ੍ਹਾ ਜਗ੍ਹਾ ਤੇ ਧਰਨੇ ਤੇ ਪ੍ਰਦਰਸ਼ਨ ਹੋ ਰਹੇ ਹਨ। ਸਭ ਤੋਂ ਵੱਡਾ ਇਹੀ ਕਾਰਨ ਹੈ, ਕੋਟਾ ਸਿਸਟਮ ਕਰਕੇ ਦੇਸ਼ ਦੇ ਵਿੱਚ ਜਿਹੜੀ ਬਰਬਾਦੀ ਹੋ ਰਹੀ ਹੈ, ਪਰ ਸਰਕਾਰ ਇਸ ਤੇ ਕੋਈ ਵੀ ਸਖਤ ਕਦਮ ਨਹੀਂ ਉਠਾ ਰਹੀ।
ਪ੍ਰੋਟੈਸਟ ਕਰਨ ਵਾਲੇ ਵਿਦਿਆਰਥੀ ਕਹਿੰਦੇ ਹਨ ਕਿ ਕੋਟਾ ਅਸੰਵਿਧਾਨਕ ਹੈ ਤੇ ਸੰਵਿਧਾਨ ਵਿੱਚ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਫਰੀਡਮ ਫਾਈਟਰ ਦੀ ਆਉਣ ਵਾਲੀ ਅਗਲੀ ਪੀੜ੍ਹੀ ਨੂੰ ਨੌਕਰੀਆਂ ਵਿੱਚ ਰਿਜ਼ਰਵੇਸ਼ਨ ਦਿੱਤੀ ਜਾਵੇ। ਪਰ ਇੱਥੇ ਇਹ ਤੱਤ ਬਣਦਾ ਹੈ ਕਿ ਫਰੀਡਮ ਫਾਈਟਰ ਨੂੰ ਨੌਕਰੀ ਦੇਣਾ ਸਹੀ ਹੈ, ਕਿਉਂਕਿ ਉਹਨਾਂ ਨੇ ਬੰਗਲਾਦੇਸ਼ ਆਜ਼ਾਦ ਕਰਵਾਇਆ ਸੀ, ਪਰ ਉਹਨਾਂ ਦੇ ਪੋਤੇ ਪੋਤਿਆਂ ਨੂੰ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਦਾਦਿਆਂ ਨੇ ਬੰਗਲਾਦੇਸ਼ ਆਜ਼ਾਦ ਕਰਵਾਇਆ ਸੀ, ਉਹ ਫਰੀਡਮ ਫਾਈਟਰ ਸੀ। ਪਰ ਗੱਲ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ। ਰਿਜ਼ਰਵੇਸ਼ਨ ਵਿੱਚ ਭ੍ਰਿਸ਼ਟਾਚਾਰ ਦੇ ਵੀ ਆਰੋਪ ਲੱਗੇ ਹਨ। ਅਸਲ ਵਿੱਚ ਇਹ ਕੌਣ ਡਿਸਾਈਡ ਕਰੇਗਾ ਕਿ ਕੌਣ ਫਰੀਡਮ ਫਾਈਟਰ ਹਨ ਤੇ ਕੌਣ ਨਹੀਂ ਹਨ? ਸਰਕਾਰ ਨੇ ਇਹ ਰਿਜ਼ਰਵੇਸ਼ਨ ਦੀ ਜ਼ਿੰਮੇਵਾਰੀ ਖੁਦ ਨੂੰ ਦਿੱਤੀ। ਸਰਕਾਰ ਡਿਕਲੇਅਰ ਕਰੇਗੀ ਕਿ ਕੌਣ ਫਰੀਡਮ ਫਾਈਟਰ ਹੈ ਤੇ ਕੌਣ ਨਹੀਂ। ਪਿਛਲੇ 15 ਸਾਲਾਂ ਤੋਂ ਬੰਗਲਾਦੇਸ਼ ਵਿੱਚ ਰੂਲਿੰਗ ਪਾਰਟੀ ਰਹੀ ਹੈ ਅਵਾਮੀ ਲੀਗ ਅਤੇ ਪ੍ਰਧਾਨ ਮੰਤਰੀ ਰਹੀ ਹੈ ਸ਼ੇਖ ਹਸੀਨਾ। ਇਹ ਉਹੀ ਪਾਰਟੀ ਹੈ ਜਿਸ ਨੇ ਬੰਗਲਾਦੇਸ਼ ਆਜ਼ਾਦ ਕਰਵਾਇਆ ਸੀ। ਫਰੀਡਮ ਫਾਈਟਰ ਦੇ ਜੋ ਨਾਮ ਦਰਜ ਕੀਤੇ ਗਏ ਹਨ, ਉਹਨਾਂ ਦੇ ਖਿਲਾਫ ਕਰੀਬ 60,000 ਆਬਜੈਕਸ਼ਨ ਹਨ ਕਿ ਇਹ ਫੇਕ ਹਨ। ਇਹਨਾਂ ਆਬਜੈਕਸ਼ਨਾਂ ਨੂੰ ਸਰਕਾਰ ਦੇ ਦੁਆਰਾ ਰੀਸੋਲਵ ਨਹੀਂ ਕੀਤਾ ਗਿਆ। 10 ਜੁਲਾਈ ਨੂੰ ਇਹ ਗੱਲ ਹਾਈ ਕੋਰਟ ਤੱਕ ਪਹੁੰਚਦੀ ਹੈ ਅਤੇ ਸਰਕਾਰ ਹਾਈ ਕੋਰਟ ਦੇ ਖਿਲਾਫ ਸੁਪਰੀਮ ਕੋਰਟ ਜਾਂਦੀ ਹੈ ਅਪੀਲ ਕਰਨ ਦੇ ਲਈ। ਸੁਪਰੀਮ ਕੋਰਟ ਹਾਈ ਕੋਰਟ ਦੇ ਫੈਸਲੇ ਤੇ ਰੋਕ ਲਾ ਦਿੰਦਾ ਹੈ, ਪਰ ਪ੍ਰੋਟੈਸਟ ਰੁਕਦੇ ਨਹੀਂ ਹਨ। ਵਿਦਿਆਰਥੀਆਂ, ਅਧਿਆਪਕਾਂ ਤੋਂ ਇਲਾਵਾ ਬੰਗਲਾਦੇਸ਼ ਦੀਆਂ ਵਿਰੋਧੀ ਪਾਰਟੀਆਂ ਵੀ ਇਸ ਵਿੱਚ ਜੁੜ ਜਾਂਦੀਆਂ ਹਨ, ਜਿਵੇਂ ਕਿ BNP party. ਪ੍ਰਦਰਸ਼ਨਕਾਰੀਆਂ ਨੂੰ ਕੰਟਰੋਲ ਕਰਨ ਲਈ ਕਰੀਬ 7000 ਤੋਂ ਜ਼ਿਆਦਾ ਪੈਰਾਮਿਲਟਰੀ ਫੋਰਸ ਲਾਈ ਜਾਂਦੀ ਹੈ। ਯੂਨੀਅਨ ਨੇਸ਼ਨ ਦੇ ਸੈਕਟਰੀ ਦੁਆਰਾ ਵੀ ਸਟੇਟਮੈਂਟ ਆਉਂਦੀ ਹੈ ਕਿ ਸਰਕਾਰ ਪ੍ਰਦਰਸ਼ਨਕਾਰੀਆਂ ਤੇ ਅਤਿਆਚਾਰ ਨਾ ਕਰੇ। ਇਸ ਤੋਂ ਇਲਾਵਾ ਪ੍ਰਦਰਸ਼ਨਕਾਰੀਆਂ ਤੇ ਬੰਗਲਾਦੇਸ਼ ਛਾਤਰ ਲੀਗ ਦੇ ਵਿੱਚ ਕਲੈਸ਼ ਦੇਖਣ ਨੂੰ ਮਿਲਦਾ ਹੈ। ਦੋਨਾਂ ਸਾਈਡਾਂ ਵਿੱਚ ਇੱਕ ਦੂਜੇ ਨੂੰ ਬਲੇਮ ਕਰਦੀਆਂ ਨਜ਼ਰ ਆਉਂਦੀਆਂ ਹਨ। ਸਰਕਾਰ ਕਹਿੰਦੀ ਹੈ ਕਿ ਅਸੀਂ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ। ਕਿਹਾ ਜਾ ਰਿਹਾ ਹੈ ਕਿ ਸੁਪਰੀਮ ਕੋਰਟ ਵਿੱਚ ਅਰਲੀ ਹੀਅਰਿੰਗ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਢਾਕਾ ਯੂਨੀਵਰਸਿਟੀ ਦੇ ਬਾਹਰ ਪ੍ਰਦਰਸ਼ਨਕਾਰੀ ਨਾਅਰੇ ਲਾਉਂਦੇ ਨਜ਼ਰ ਆਏ ਹਨ ਕਿ ਅਸੀਂ ਆਪਣੇ ਭਰਾਵਾਂ ਦਾ ਖੂਨ ਬਰਬਾਦ ਨਹੀਂ ਜਾਣ ਦੇਵਾਂਗੇ। ਸਰਕਾਰ ਪ੍ਰੈਸ਼ਰ ਵਿੱਚ ਆ ਕੇ ਇੱਕ ਪ੍ਰੋਬ ਕਮੇਟੀ ਦੀ ਗਠਨ ਕਰਦੀ ਹੈ। ਇਹ ਕਮੇਟੀ ਵਾਇਲੈਂਸ ਦੇ ਇਨਸੀਡੈਂਟਸ ਨੂੰ ਇਨਵੈਸਟੀਗੇਸ਼ਨ ਕਰਨ ਲਈ ਗਠਨ ਕੀਤੀ ਗਈ। ਬੰਗਲਾਦੇਸ਼ ਵਿੱਚ ਹੋ ਰਹੇ ਪ੍ਰਦਰਸ਼ਨ ਬਾਰੇ ਸਰਕਾਰ ਦੇ ਨੁਮਾਇੰਦੇ ਕਹਿੰਦੇ ਹਨ ਕਿ ਸਰਕਾਰ ਕੋਟਾ ਸਿਸਟਮ ਵਿੱਚ ਦਖਲਅੰਦਾਜ਼ੀ ਨਹੀਂ ਕਰੇਗਾ ਅਤੇ ਕੋਰਟ ਦੇ ਆਰਡਰ ਦਾ ਇੰਤਜ਼ਾਰ ਕਰੇਗਾ। ਬੰਗਲਾਦੇਸ਼ ਵਿੱਚ ਮਹਿੰਗਾਈ ਰੇਟ 9.72 ਹੈ। ਇਹ ਦਿਨੋਂ ਦਿਨ ਵੱਧ ਰਿਹਾ ਹੈ। ਲੋਕਾਂ ਦਾ ਖਰਚਾ ਵੱਧ ਰਿਹਾ ਹੈ, ਪਰ ਲੋਕਾਂ ਕੋਲ ਨੌਕਰੀਆਂ ਨਹੀਂ। ਬੰਗਲਾਦੇਸ਼ ਵਿੱਚ ਰਿਜ਼ਰਵੇਸ਼ਨ ਸਿਸਟਮ ਨੂੰ ਸੁਧਾਰਨਾ ਤਾਂ ਸਰਕਾਰ ਦੀ ਇੱਕ ਪਹਿਲੀ ਪਹਿਲ ਹੋਵੇਗੀ। ਜੇਕਰ ਲੰਬੇ ਸਮੇਂ ਤੱਕ ਇਸ ਮਸਲੇ ਦਾ ਹੱਲ ਕਰਨਾ ਹੈ ਤਾਂ ਸਰਕਾਰ ਨੂੰ ਧਿਆਨ ਦੇਣਾ ਪਵੇਗਾ ਨੌਕਰੀਆਂ ਵੱਲ। ਇਕਨੋਮਿਕਸ ਮੁਸ਼ਕਲਾਂ ਤੋਂ ਇਲਾਵਾ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਦੀ ਰਾਜਨੀਤੀ ਤੇ ਵੀ ਸਵਾਲ ਚੁੱਕੇ ਗਏ ਹਨ। ਜਨਵਰੀ ਵਿੱਚ ਸ਼ੇਖ ਹਸੀਨਾ ਨੇ ਆਪਦੀ ਚੌਥੀ ਚੋਣ ਜਿੱਤੀ, ਪਰ ਇਲੈਕਟੋਰਲ ਰਿਗਿੰਗ ਦੇ ਬੜੇ ਭਾਰੀ ਆਰੋਪ ਲਾਏ ਗਏ ਹਨ। ਇਸੇ ਮਸਲੇ ਕਰਕੇ ਪ੍ਰੋਟੈਸਟ ਵਿੱਚ ਪੋਸਟਰਾਂ ਤੇ ਸਲੋਗਨ ਵੀ ਮਿਲੇ ਹਨ, ਜਿੱਥੇ ਉਹਨਾਂ ਨੂੰ ਡਿਕਟੇਟਰ ਬੁਲਾਇਆ ਗਿਆ ਹੈ, ਜਿਵੇਂ ਕਿ "ਤੁਈ ਕੇ, ਅਮੀ ਕੇ, ਰਾਜ਼ਾਕਾਰ, ਰਾਜ਼ਾਕਾਰ ਕੇ, ਬੋਲੇਚੇ ਕੇ, ਬੋਲੇਚੇ, ਸੈਰਾਚਾਰ, ਸੈਰਾਚਾਰ।" ਇਸ ਦਾ ਮਤਲਬ ਹੈ ਮੈਂ ਤੇ ਤੂੰ ਕੌਣ, ਰਜ਼ਾਕਾਰ ਰਜ਼ਾਕਾਰ, ਇਹ ਕਿਸ ਨੇ ਕਿਹਾ? Dictator, dictator. ਉਮੀਦ ਹੈ ਕਿ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਆਪਦੇ ਦੇਸ਼ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝ ਪਾਏਗੀ ਅਤੇ ਇੱਕ ਪੋਜ਼ਿਟਿਵ ਅਪਰੋਚ ਲੈ ਕੇ ਆਵੇਗੀ।